ਸਤ ਸ੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ ਜੋ ਪਹਿਲੇ ਸਮਿਆਂ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ ਸੋ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ ਚਲੋ ਵੇਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੇ ਖੇਤੀ ਸੰਧ ਬਾਰੇ ਜਾਣਕਾਰੀ ਦੇਣ ਜਾ ਰਿਹਾ ਜੋ ਪੁਰਾਣੇ ਬੀੜਿਆਂ ਵਿੱਚ ਕਿਸਾਨ ਵੀਰ ਵਰਤਦੇ ਹੁੰਦੇ ਸੀ ਸੋ ਅੱਜ ਤੋਂ 5-6 ਦਹਾਕੇ ਪਹਿਲਾਂ ਸਾਨ ਵੀਰਾਂ ਦੇ ਖੇਤਾਂ ਵਿੱਚ ਗੁਆਰੇ ਦੀ ਫਸਲ ਆਮ ਬੀਜੀ ਜਾਂਦੀ ਦੀ ਇਸ ਫਸਲ ਨੂੰ ਫੜੀਆਂ ਲੱਗਦੀਆਂ ਹੁੰਦੀਆਂ ਸੀ ਇਹ ਫਸਲ ਲੱਖ ਲੱਖ ਜਿੰਨੀ ਉੱਚੀ ਹੁੰਦੀ ਦੀ ਥੋੜੀ ਵੱਧ ਵੀ ਹੁੰਦੀ ਦੀ ਸੋਇਆ ਸਫ ਫਸਲ ਦਾ ਕੋਤਰਾ ਕਰਕੇ ਪਸ਼ੂਆਂ ਨੂੰ ਪਾਇਆ ਜਾਂਦਾ ਦੀ ਜੇ ਤਿਹਾਰੂ ਫਸਲ ਪਸ਼ੂ ਹੰਦੇ ਦੀ ਮੱਝਾਂ ਗਾਣਾ ਉਹਨਾਂ ਦਾ ਜਦੋਂ ਇਹ ਫਸਲ ਪਾਉਂਦੀ ਸੀ ਦੁੱਧ ਬਹੁਤ ਵਧਦਾ ਵੀ ਤੇ ਪਸ਼ੂਆਂ ਦੀ ਸਿਹਤ ਲਈ ਵੀ ਇਹ ਫਸਲ ਹੈ ਫਾਇਦੇਮੰਦ ਹੁੰਦੀ ਸੀ ਇਸ ਜਿਹੜੀ ਇਹ ਫਸਲ ਦੀ ਇਹ ਫਸਲ ਅਗਸਤ ਸਤੰਬਰ ਵਿੱਚ ਬੀਜੀ ਜਾਂਦੀ ਆ ਇਹਨੂੰ ਗੁਵਾਰਾ ਕਹਿੰਦੇ ਨੇ ਜਦੋਂ ਇਹ ਫਸਲ ਪਸ਼ੂਆਂ ਨੂੰ ਪਾਣੀ ਹੁੰਦੀ ਤਾਂ ਇਹਨੂੰ ਹਰੇ-ਹਰੇ ਹੀ ਪੱਤ ਲੈ ਜਾਂਦਾ ਸੀ ਜੜਾਂ ਜੜਾਂ ਤੋਂ ਪੱਤ ਲੈ ਜਾਂਦਾ ਸੀ ਜਦੋਂ ਇਹ ਹਰੇ ਕਚੂਰ ਹੁੰਦੇ ਸੀ ਫਰੀਆਂ ਲੱਗੀਆਂ ਹੁੰਦੀਆਂ ਸੀ ਇਹਨਾਂ ਆਂ ਵੀ ਆ ਫਿਰ ਜਿਹੜੇ ਜੜਾਂ ਹੁੰਦੀਆਂ ਦੀ ਉਹਨੂੰ ਵੱਢਣ ਲਈ ਇਹ ਜੜੀ ਤੁਸੀਂ ਸਾਹਮਣੇ ਪਈ ਦੇਖ ਰਹੇ ਹੋ ਦਾਤੀ ਇਹਦੇ ਨਾਲ ਗੁਆਰੇ ਦੀਆਂ ਜੜਾਂ ਵਧੀਆਂ ਜਾਂਦੀਆਂ ਸੀ। ਆ ਤਾਂ ਖਾਣਾ ਖਣ ਇਸ ਤਰ੍ਹਾਂ ਇਹਦੇ ਪੈਰ ਧਰ ਲਿਆ ਜਾਂਦਾ ਵੀ ਤੇ ਇਸ ਤਰ੍ਹਾਂ ਇੱਕ ਵਾਸੇ ਜੜਾਂ ਹੋ ਜਾਂਦੇ ਦੀ ਦੂਜੇ ਪਾਸੇ ਫੜ ਕੇ ਇਸ ਤਰ੍ਹਾਂ ਦੋਹਾਂ ਹੱਥਾਂ ਨਾਲ ਜੜਾਂ ਵੱਢਦੇ ਹੁੰਦੇ ਸੀ। ਤੋ ਇਹ ਥੀਤੀ ਸੰਦ ਹਰੇਕ ਕਿਸਾਨ ਵੀਰ ਦੇ ਘਰ ਜ਼ਰੂਰ ਹੁੰਦਾ ਦੀ ਕਿਉਂਕਿ ਇਹਦੇ ਮੇਰਾ ਸਰਦਾ ਨਹੀਂ ਸੀ ਇੱਕ ਜ਼ਰੂਰੀ ਸੰਦ ਹੁੰਦਾ ਸੀ ਸੰਦ ਨੂੰ ਤਿਆਰ ਕਰਦੇ ਹੁੰਦੇ ਦੀ ਪੈਂਡ ਦੇ ਤਰਖਾਨ ਤੇ ਲੋਹਾਰ ਮਿਸਤਰੀ ਇੱਕ ਲੱਕੜ ਲੈ ਕੇ ਦੋਟਾਈ ਫੜਦੀ ਉਹਦੇ ਉੱਪਰ ਇਹ ਲੋਹੇ ਦੀ ਦਾਤੀ ਫਿੱਟ ਕੀਤੀ ਹੁੰਦੀ ਸੀ ਸੋ ਇੰਨੀ ਕ ਇਹਦੀ ਬਣਤਰ ਹੁੰਦੀ ਦੀ ਸੋ ਇਹ ਸੰਦ ਵੀ ਹੁਣ ਕਿਸਾਨ ਵੀ ਨਾਲੇ ਘਰਾਂ ਚੋਂ ਹਲੋਪ ਹੋ ਗਿਆ ਹੈ ਕਿਉਂਕਿ ਹੁਣ ਕੋਈ ਟਮਾਟਰ ਲਾਈ ਗੁਆਰੇ ਦੀ ਫਸਲ ਬੀਜਦਾ ਬਹੁਤ ਹੀ ਘੱਟ ਫਸਲ ਹੈ ਪਸ਼ੂ ਨੂੰ ਚਾਰੀ ਜਾਂਦੀ ਆ ਇਸ ਕਰਕੇ ਇਹਨਾਂ ਦਾਤੀਆਂ ਦੀ ਹੁਣ ਲੋਡ ਲੋਡ ਨਹੀਂ ਪੈਂਦੀ ਜਿਵੇਂ ਕਰਕੇ ਇਹ ਲੋ ਇਹ ਦਾਤੀਆਂ ਕਿਸਾਨ ਵੀਰਾਂ ਦੇ ਘਰਾਂ ਵਿੱਚੋਂ ਉਹ ਲੋਪ ਹੁੰਦੀਆਂ ਜਾ ਰਹੀਆਂ ਨੇ ਸੋ ਇਹ ਤੀਜੀ ਗਵਾਰਾ ਵਧਣ ਵਾਲੀ ਦਾਤੀ ਬਾਰੇ ਜਾਣਕਾਰੀ ਮੈਨੂੰ ਪੂਰੀ ਉਮੀਦ ਆ ਤੁਹਾਨੂੰ ਅੱਜ ਦੀ ਜਾਣਕਾਰੀ ਵਧੀਆ ਲੱਗੀ ਹੋਵੇਗੀ ਅੱਜ ਦਾ ਬਲੌਗ ਵਧੀਆ ਲੱਗਿਆ ਹੋਵੇਗਾ ਸੋ ਕਿਰਪਾ ਕਰਕੇ ਜੇ ਬਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ ਸ਼ੇਅਰ ਤੇ ਕਮੈਂਟ ਜਰੂਰ ਕਰਕੇ ਜਾਣਾ ਜੀ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ ਤਾਕੇ ਇਹ ਵੀਡੀਓ ਵਰਤਵਤ ਲੋਕਾਂ ਤੱਕ ਪਹੁੰਚ ਸਕੇ ਜਾਣਕਾਰੀ ਵਰਤਵਤ ਲੋਕਾਂ ਤੱਕ ਪਹੁੰਚ ਸਕੇ ਸੋ ਕਿਸੇ ਦਿਨ ਫੇਰ ਕੋਈ ਹੋਰ ਪ੍ਰਾਨਜੀ ਲੈ ਕੇ ਹਾਜ਼ਰ ਹੋਵਾਂਗਾ ਉਦੋਂ ਤੱਕ ਲਈ ਰੱਬ ਰੱਖਾ ਸ਼ੁਕਰੀਆ ਧੰਨਵਾਦ ਜੀ